ਮੇਰਾ ਨਾਂ ਜੀ ਕੁਲਬੀਰ ਸਿੰਘ ਮਾਨ ਜੀ।
ਕਿਹੜਾ ਇਲਾਕਾ ਹੈ?
ਇਹ ਇਲਾਕਾ ਗੁਰੂ ਕੀ ਵਡਾਲੀ, ਅੰਮ੍ਰਿਤਸਰ।
ਕੀ ਗੱਲ ਕੀ ਹੋਈ ਵਾਰਦਾਤ?
ਵਾਰਦਾਤ ਇਹੋ ਭਾਜੀ ਕਿ ਪਹਿਲਾਂ ਇਹ ਕਿਸੇ ਪੁਲਿਸ ਮੁਲਾਜ਼ਮ ਨਾਲ ਲੜਾਈ ਹੋਈ ਤੇ ਉਦੋਂ ਉਹਨੇ ਬੀਅਰ ਦੀ ਬੋਤਲ ਮਾਰੀ ਤੇ ਉਹ ਖੁਦ ਤੁਹਾਨੂੰ ਪਤਾ ਮੁਲਾਜ਼ਮ ਨੇ ਆਣ ਕੇ ਸੀਟੀ ਕੈਮਰੇ ਚੈੱਕ ਕਰਨੇ, ਉਹਨਾਂ ਨੇ ਚੈੱਕ ਕੀਤੇ ਤੇ ਇਹ ਇਸੇ ਗੱਲ ਹੁਣ ਕਹਿੰਦਾ ਕਿ ਤੂੰ ਚੈੱਕ ਕਿਉਂ ਕਰਾਏ? ਤੇ ਉਸ ਤੋਂ ਬਾਅਦ ਫਿਰ ਸ਼ਾਮ 14 ਤਰੀਕ ਨੂੰ 4 ਵਜੇ ਇਹਦੇ ਆਣ ਕੇ ਇਹ ਪਰਲੇ ਬੰਨੇ ਡੰਗਰ ਨੂੰ ਆਉਂਦਿਆ ਸੀ, ਆਪਣੇ ਕੰਮ ਕਰਨ ਦਿਆ ਸੀ, ਐਂ ਦੀ ਲੰਘ ਕੇ ਜਾ ਕੇ ਤੇ ਇਹਦੇ ਨਾਲ ਲੜਾਈ ਝਗੜਾ, ਇਹਨੂੰ ਧੱਕਾ ਮਾਰਿਆ ਤੇ ਇਹ ਵੀ ਅਗਲੇ ਪਾਸਿਓਂ ਫਿਰ ਤੁਹਾਨੂੰ ਪਤਾ ਹੀ ਜਦੋਂ ਧੱਕਾ ਮਾਰਿਆ ਤੇ ਇਹ ਵੀ ਅਗਲੇ ਪਾਸੇ ਤੇ ਉਹਨੇ ਚੁੱਕ ਕੇ ਤੇਰੇ ਸਿਰ 'ਚ ਬੋਤਲ ਮਾਰਤੀ। ਉਹ ਮੁੜ ਕੇ ਸਾਰੇ ਦੇ ਟਾਂਕੇ ਲੱਗੇ ਸਿਰ 'ਚ, ਲਹੂ ਲੁਹਾਣੇ ਨੂੰ ਕਰਤਾ। ਅੱਜ ਫੇਰ 5 ਵਜੇ ਆਣ ਕੇ ਗੋਲੀਆਂ, ਇਹਨੇ ਧਮਕੀਆਂ ਦਿੰਦਾ ਸੀ ਕਿ ਮੈਂ ਤੇ ਜੇ ਤੁਸੀਂ ਰਾਜੀਨਾਮਾ ਨਾ ਕੀਤਾ ਤੇ ਮੈਂ ਤੁਹਾਡੇ ਮਤਲਬ ਗੋਲੀਆਂ ਚਲਾਊਂ। ਉਹ ਗੱਲ ਹੋਈ, 5 ਵਜੇ ਫੇਰ ਗੋਲੀਆਂ ਚਲਾ ਗਿਆ। ਤੇ ਪੁਲਿਸ ਪ੍ਰਸ਼ਾਸਨ ਗਾੜੀ ਜਿਹੜਾ ਜਿਹੜਾ ਬਣਦਾ ਪਰਚਾ ਉਹ ਪਹਿਲਾਂ ਹੋਇਆ ਵਾ, ਹੁਣ ਵੀ ਇਹੋ ਇਹੋ ਮੰਗ ਕਰਦੇ ਆ ਕਿ ਜੋ ਇਹਨਾਂ ਦੀ ਆ ਜਿਹੜੀ ਅੱਜ ਸਵੇਰੇ ਫਾਇਰਿੰਗ ਕੀਤੀ ਆ, ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਰ-ਬਾਰ ਕਿਉਂ ਇਹਨਾਂ ਤੇ ਹਮਲੇ ਕਰ ਰਹੇ ਹੋ?
ਬਾਰ-ਬਾਰ ਭਾਜੀ ਇਹੋ ਹਮਲੇ ਕਿ ਰੰਜਿਸ਼ ਕਰਕੇ, ਇੱਕ ਹੋਰ ਤੇ ਕੋਈ ਭਾਜੀ ਕੋਈ ਹੈ ਨਹੀਂ, ਇੱਕ ਰੰਜਿਸ਼ ਕਰਕੇ ਹੀ ਆ।
ਮੁਲਾਜ਼ਮ ਨੂੰ ਜਿਹੜੀ ਰਿਕਾਰਡਿੰਗ ਦਿੱਤੀ।
ਤੇ ਬਾਕੀ ਤੇ ਕੋਈ ਨਹੀਂ ਇਹਨਾਂ ਨਾਲ ਕੋਈ ਹੈਗੀ ਕੋਈ ਗੱਲਬਾਤ। ਇਹ ਆਪਣਾ ਕੰਮ ਕਰਨ ਦੇ ਨਾਲ ਇਹ ਭਾਜੀ ਇਹ ਵਿਹਲੇ ਨਹੀਂ ਹੈਗੇ, ਆਪਣਾ ਕੰਮ ਕਰਨ ਦੇ ਆ ਤੇ ਰਾਜੀਨਾਮੇ ਕਰਕੇ ਜ਼ੋਰ ਪਾਉਂਦਾ। ਰਾਜੀਨਾਮਾ ਨਹੀਂ ਇਹ ਮਤਲਬ ਕਿ ਸਾਡੇ ਪਰਿਵਾਰ ਨੇ ਨਹੀਂ ਕੀਤਾ ਤੇ ਅੱਗੇ ਵੀ ਅੱਗੇ ਰਾਜੀਨਾਮਾ ਕਰਕੇ ਵੇਖ ਲਿਆ ਤੇ ਉਹ ਮਕਾਨ ਕੇ ਫੇਰ ਆਣ ਕੇ ਬਾਹਰ ਗਾਲ ਮੰਦਾ ਕਰਦਾ ਰਿਹਾ, ਉਦੋਂ ਵੀ ਚੁੱਪ ਰਿਹਾ, ਚੱਲ ਕੋਈ ਗੱਲ ਨਹੀਂ। ਮੁੜ ਕੇ ਬਾਅਦ 'ਚ ਹੁਣ 14 ਤਰੀਕ ਨੂੰ ਆਣ ਕੇ ਸਿਰ ਪਾੜ ਕੇ ਤੇ ਨਾਲੇ ਹੁਣ ਸਵੇਰੇ ਫਾਇਰਿੰਗ ਕਰ ਗਿਆ। ਹਾਂਜੀ ਹਾਂ ਹਾਂਜੀ, ਸੀਸੀ ਕੈਮਰੇ ਸਾਰਾ ਆਇਆ, ਜੋ ਜੋ ਪਹਿਲਾਂ ਵੀ ਆਇਆ ਉਹ ਵੀ ਸੀਸੀ ਕੈਮਰੇ ਵਿੱਚ ਸਾਰਾ ਕੁਝ ਆਪਣੇ ਕੋਲ ਪ੍ਰੂਫ ਹੈਗਾ, ਜੋ ਹੁਣ ਆਇਆ ਉਹ ਵੀ ਸਾਰਾ ਪ੍ਰੂਫ ਹੈਗੇ। ਗੋਲੀਆਂ ਉਹੀ ਇਸੇ ਕਰਕੇ ਹੀ, ਮਤਲਬ ਬਾਹਰ ਛੱਡਣ ਨੂੰ ਮਾਰੀਆਂ ਗੋਲੀਆਂ ਇਹਨਾਂ ਨੇ, ਦੋ ਫਾਇਰ ਨਿਕਲੇ ਜੀ। ਪਤਾ ਨਹੀਂ ਜੀ, ਇਹ ਰੱਬ ਜਾਣਦਾ ਜੀ, ਆਪਣੀ ਆ ਕਿ ਕੀ ਚੱਕਰ ਆ। ਹਾਂਜੀ ਹਾਂਜੀ, ਪੁਲਿਸ ਆਈ ਮੌਕੇ ਤੇ, ਉਹ ਆਪਣਾ ਨਾ ਬਰਾਮਦ ਕੀਤਾ, ਜਿਹੜਾ ਵੀ ਆਪਣਾ ਖੋਖਲਾ ਨਾਲ ਬਰਾਮਦ ਕੀਤਾ ਉਹਨਾਂ ਨੇ। ਅਸੀਂ ਉਹ ਪੁਲਿਸ ਪ੍ਰਸ਼ਾਸਨ ਜਿਹੜੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਲਖਵਿੰਦਰ ਸਿੰਘ ਹਾਂਜੀ, ਮਾਮਲਾ ਸਰ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹੋ ਹੀ ਪੁਰਾਣੀ ਵੀਡੀਓ ਦੇਣ ਦੇ ਚੱਕਰ 'ਚ ਅੱਗੇ ਵੀ ਇਹਨੇ ਭੰਨ ਕੀਤੀ ਸੀ। ਹੁਣ ਫੇਰ ਥੋੜ੍ਹੇ ਸਮੇਂ ਬਾਅਦ ਆ 14 ਦੀ ਸ਼ਾਮ ਨੂੰ ਇਹਨੇ ਗਾਲੀ ਗਲੋਚ ਕਰਕੇ ਬਾਹਰ ਗੁੰਡਾਗਰਦੀ ਵਿਖਾਉਂਦਾ ਰਿਹਾ। ਬਾਅਦ ਚੋਂ ਅੰਦਰ ਆਣ ਕੇ ਇਹਨੇ ਮੇਰੇ ਪਿਛਲੀ ਸਾਈਡ ਤੇ ਮੱਝਾਂ ਚੋਣ ਡਿਆ ਮੈਂ, ਮੇਰੇ ਤੇ ਹਮਲਾ ਕਰਤਾ, ਬੋਤਲ ਮਾਰਤੀ ਬੀਅਰ ਵਾਲੀ ਮੇਰੇ ਸਿਰ 'ਚ। ਆ ਪੂਰੀ ਮਾਰਨ ਦੀ ਨਾਲ ਆਇਆ ਸਾਡੇ ਵਾਲੇ ਗਾੜੀ। ਹੁਣ ਇਹੋ ਇਨਸਾਫ ਮੰਗਦੇ ਆ ਵੀ ਸਾਨੂੰ ਪ੍ਰਸ਼ਾਸਨ ਤੋਂ ਵੀ ਇਨਸਾਫ ਦਵਾਇਆ ਜਾਵੇ, ਜੋ ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਵੇਰੇ ਫੇਰ ਅੱਜ 5 ਵਜੇ, ਅੱਜ ਹੈਗੀ ਤੀਹ 18, ਤੇ ਫਿਰ 5 ਵਜੇ ਦੋ ਫਾਇਰ 32 ਬੋਰ ਦੇ ਪਿਸਟਲ ਨਾਲ ਚਲਾ ਗਿਆ ਅੰਦਰ ਨੂੰ। ਨਾਲ ਧਮਕੀਆਂ ਦਿੰਦਾ ਸੀ ਵੀ ਜੇ ਨਾ ਰਾਜੀਨਾਮਾ ਕੀਤਾ ਤੇ ਅਸੀਂ ਗੋਲੀ ਚਲਾ ਦੇ। ਗੋਲੀ ਚਲਾਤੀ ਫਿਰ ਸਵੇਰੇ ਅੱਜ ਇਹਨਾਂ। ਰੰਜਿਸ਼ ਇਹੋ ਸਰ, ਉਹ ਵੀਡੀਓ ਦਿੱਤੀ ਸੀ ਮੁਲਾਜ਼ਮ ਨੂੰ ਅਸੀਂ, ਮੁਲਾਜ਼ਮ ਨੇ ਝਗੜਾ ਕੀਤਾ ਇਹਨੇ ਕੋਈ ਆਪ ਲੈ ਕੇ ਗਿਆ ਡੀਵੀਆਰ ਚੁੱਕ ਕੇ ਲੈ ਗਏ, ਸਾਨੂੰ ਤਾਂ ਕੋਈ ਪਤਾ ਵੀ ਨਹੀਂ ਆ। ਉਹ ਵੀ ਮੈਂ ਚੱਕੀ ਦੇ ਵੀ ਨਹੀਂ ਹੈਗਾ ਤੇ ਮਗਰੋਂ ਮੁਲਾਜ਼ਮ ਆ, ਤੁਹਾਨੂੰ ਪਤਾ ਸਰਕਾਰ ਨੂੰ ਥੋੜ੍ਹਾ ਡੱਕ ਸਕਦੇ ਆਪਾਂ। ਆਹੋ, ਉਸੇ ਚੱਕਰ 'ਚ ਹੀ ਜੇ ਫੇਰ ਅੱਜ ਸਵੇਰੇ ਗੋਲੀ ਚਲਾ ਗਿਆ। ਇਸੇ ਪਿੰਡ ਦਾ ਰਹਿਣ ਵਾਲਾ ਜੀ, ਇਹ ਪਰਲੇ ਮਾਨਾਂ ਦੀ ਪੱਤੀ 'ਚ ਰਹਿਣ ਡਿਆ।
ਦੱਸਿਆ ਵੀ ਉਹ ਡੀਵੀਆਰ ਆਪ ਲਾ ਗਏ ਸੀ, ਅਸੀਂ ਨਹੀਂ ਦਿੱਤਾ।
ਨਹੀਂ DVR ਹਾਂਜੀ, ਮੈਂ ਦੱਸਿਆ ਇਹਨੂੰ ਇਹੀ ਆ, ਮੇਰਾ ਸਾਨ ਨਹੀਂ ਵੀਡੀਓ ਤੇਰੀ ਕੋਈ ਨਹੀਂ ਦਿੱਤੀ, ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਲੈ ਗਏ ਆ। ਬਾਕੀ ਸਾਡਾ ਕੋਈ ਵਿੱਚ ਤਾਂ ਕਸੂਰ ਥੋੜ੍ਹਾ, ਅਸੀਂ ਤੇ ਕੈਮਰੇ ਆਪਣੀ ਸੇਫਟੀ ਲਵਾਏ ਆ ਵੀ ਸਾਡੀ ਕੋਈ ਚੋਰੀ ਚਾਰੀ ਨਾ ਹੋ ਜੇ। ਅਸੀਂ ਇਹ ਥੋੜ੍ਹਾ ਵੀ ਕਿਸੇ ਨਾਲ ਵੈਰ ਪਾਉਣ ਲਈ ਲਵਾਏ ਕੈਮਰੇ।
ਦੁਕਾਨ 'ਚ ਕੀ ਭੰਨ ਤੋੜ ਕੀਤੀ ਉਹਨਾਂ ਨੇ?
ਦੁਕਾਨ 'ਚ ਭੰਨ ਤੋੜੋ ਪਹਿਲੋਂ ਕੀਤੀ ਸੀ, ਹੁਣ ਤੇ ਉਦੋਂ ਚਲੋ ਰਾਜੀਨਾਮਾ ਹੋ ਗਿਆ ਸਾਡਾ, ਹੁਣ ਤੇ ਮਗਰ ਜਾ ਕੇ ਮੇਰੇ ਗਲ ਪੈ ਗਿਆ ਇਹ। ਹੁਣ ਮਤਲਬ ਫਿਰ ਵੀ ਪੱਖਾ ਦੇ ਨਾਲ ਥੋੜ੍ਹਾ ਬਹੁਤਾ ਨੁਕਸਾਨ ਕੀਤਾ ਅੰਦਰ ਵੜਦਿਆਂ ਨੇ, ਆਟਾ ਊਟਾ ਖਿਲਾਰ ਕੇ ਗਿਆ। ਪਹਿਲੋਂ ਇੱਕ ਵਾਰੀ ਉਹ ਵੀਡੀਓ ਪਹਿਲੀ ਵੀ ਹੈਗੀ, ਪਹਿਲੋਂ ਇਹਨੇ ਚਲੋ ਬੜੀ ਗਲਤ ਹਰਕਤਾਂ ਕੀਤੀਆਂ, ਪਰ ਅਸੀਂ ਆਪਾਂ ਚਲੋ ਬੰਦਿਆਂ ਭੈਣ ਭਰਾ ਬਹਿ ਕੇ ਰਾਜੀਨਾਮਾ ਕਰਾ ਤਾ, ਆਂਦਾ ਵੀ ਚਲੋ ਕਰ ਲਓ।
ਜਦੋਂ ਪਿੱਛੇ ਹਮਲਾ ਉਹਦੀ ਵੀਡੀਓ ਹੈਗੀ ਹੈ?
ਹਾਂ, ਵੀਡੀਓ ਹੈਗੀਆਂ ਉਹਦੀ ਵੀ, ਹਾਂਜੀ।
ਤੇ ਜਿਹੜੀ ਗੋਲੀ ਚਲਾਉਂਦੇ ਨੇ?
ਨਹੀਂ, ਗੋਲੀ ਚਲਾਉਂਦੇ ਦੀ ਵੀਡੀਓ ਸਵੇਰ ਦੀ ਨਿਕਲਦੀ ਕੈਮਰੇ 'ਚੋਂ, ਗੱਡੀ ਆਉਣ ਦੀ ਵਿੱਚ। ਹਾਂਜੀ,
ਤੇ ਕਿੱਥੇ ਫਾਇਰ ਕੀਤੇ?
ਸ਼ਟਰਾਂ ਦੇ ਵਿੱਚ ਘਰਲੇ ਸ਼ਟਰ 'ਚ ਕੀਤੇ ਦੋ ਫਾਇਰ।
ਪੁਲਿਸ ਆਈ ਮੌਕੇ ਤੇ?
ਪੁਲਿਸ ਹਾਂਜੀ ਮੌਕਾ ਸਵੇਰੇ ਖੋਲ ਦੇਤਾ, ਸਵੇਰੇ ਆਪਾਂ ਵਿਖਾਤਾ ਉਹਨਾਂ ਨੂੰ, ਉਹ ਆਂਦੇ ਬਣਦੀ ਕਾਰਵਾਈ ਕਰਾਂਗੇ ਅਸੀਂ। ਤੇ ਚਲੋ ਬਾਕੀ ਆਪਾਂ ਤੁਹਾਨੂੰ ਮੀਡੀਆ ਨੂੰ ਸੱਦਿਆ।
ਹੁਣ ਕੀ ਮੰਗ ਕਰਦੇ?
ਮੰਗ ਸਰ ਇਹੋ ਮੰਗ ਕਰਦੇ ਸਾਨੂੰ ਇਹਨੂੰ ਸਜ਼ਾ ਦਿੱਤੀ ਜਾਵੇ, ਬਣਦੀ ਕਾਨੂੰਨੀ ਕਾਰਵਾਈ ਤੇ ਕੀਤੀ ਜਾਵੇ।
ਗਾਂਹ ਵੀ ਖਤਰਾ?
ਗਾਂਹ ਵੀ ਖਤਰਾ ਇਹ ਤੋਂ ਪੂਰਾ ਸਾਨੂੰ ਖਤਰਾ, ਕਿਉਂਕਿ ਮੈਂ ਕਿਹੜਾ ਵੀ ਸਿਕਿਉਰਿਟੀ ਮੈਨੂੰ ਦਿੱਤੀ ਜਾਵੇ, ਇਕੱਲਾ ਮੈਂ ਬਹਿੰਦਾ ਇੱਥੇ ਚੱਕੀ ਦੇ, ਬੱਚੇ ਮੇਰੇ ਛੋਟੇ ਛੋਟੇ ਪੜ੍ਹਦੇ ਆ।
ਇੱਥੇ ਕਿ ਭੱਜਿਆ ਇਹ?
ਇਹ ਹੁਣ ਭੱਜ ਗਿਆ ਜੀ, ਰਾਤ ਆਉਂਦਾ ਆ ਤਾਂ ਘਰੇ, ਫੇਰ ਤੜਕੇ ਭੱਜ ਜਾਂਦਾ, ਮਤਲਬ ਘਰੇ ਆਉਂਦਾ ਪਤਾ ਨਹੀਂ ਕਿੱਥੇ ਆਉਂਦਾ, ਸਵੇਰੇ ਤੜਕੇ ਇਹ ਕੰਮ ਕਰਕੇ ਗਿਆ ਇਹ। ਹਾਂ, ਇਹ ਵਰਨਾ ਗੱਡੀ 'ਤੇ ਆਇਆ ਜੀ।
ਕਿਹੜੀ ਗੱਡੀ ਤੇ ਆਇਆ ਫਾਇਰ? ਨਾਮ ਕੀ ਤੁਹਾਡਾ?
ਰਾਜਵੀਰ ਕੌਰ, ਗੁਰੂ ਕੀ ਵਡਾਲੀ।
ਕਿੱਥੋਂ ਦੇ ਰਹਿਣ ਵਾਲੇ? ਕੀ ਮਾਮਲਾ ਜਿਹੜਾ ਤੁਹਾਡੇ ਘਰ ਵਾਲੇ ਤੇ ਇਲਜ਼ਾਮ ਲੱਗੇ ਆ ਵੀ ਗੋਲੀ ਚਲਾਈ ਉਹਨਾਂ ਨੇ?
ਮਾਮਲਾ ਸਰ ਇਹ ਸੀ ਕਿ ਪਹਿਲੇ ਮੇਰੇ ਘਰ ਵਾਲੇ ਦਾ ਝਗੜਾ ਹੋਇਆ ਸੀ ਇਹਨਾਂ ਦੇ ਨਾਲ, ਉਦੋਂ ਰਾਜੀਨਾਮਾ ਹੋ ਗਿਆ ਸੀ। ਹੁਣ ਜਿਹੜਾ ਝਗੜਾ ਹੋਇਆ ਸੀ, ਇਹ ਉੱਥੇ ਬੈਠੇ ਸੀ, ਇਹਨਾਂ ਦਾ ਮੋਟਰਸਾਈਕਲ ਲੱਗਾ ਸੀ ਅਤੇ ਸਰ ਮਤਲਬ ਵੀ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ ਚੱਕੀ ਵਾਲਿਆਂ ਦੇ, ਅਤੇ ਇਹਨਾਂ ਨੇ ਉਹਦੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ। ਇਹ ਨਿਕਲ ਕੇ ਬਾਹਰ ਆਏ ਆ, ਇਹਨਾਂ ਕਿਹਾ ਕਿ ਰੁਕ ਜਾਓ, ਮੁੜ ਕੇ ਇਹਨਾਂ ਦੇ ਪੈਰ 'ਤੇ ਗੱਡੀ ਚੜ੍ਹਾਤੀ ਆ। ਫਿਰ ਇਹਨਾਂ ਨੇ ਪੁੱਛਿਆ ਵੀ ਕੌਣ ਆ? ਫਿਰ ਸਰ ਇਹਨਾਂ ਨੇ ਮੁੜ ਕੇ ਬਾਹਰ ਨਿਕਲ ਕੇ ਜਿਹੜਾ ਲੱਖਾ ਵਾ, ਉਹਨੇ ਮਤਲਬ ਇਹਨੂੰ ਗਾਲ ਕੱਢਤੀ ਆ ਬੇਟੀ ਦੀ, ਅਤੇ ਫਿਰ ਹੱਥੋਂ ਪਾਈ ਹੋ ਗਿਆ। ਅਤੇ ਸਰ ਅੱਗੇ ਸਾਨੂੰ ਇਹ ਮਾਮਲੇ ਦਾ ਪਤਾ ਨਹੀਂ ਵੀ ਉਹਨਾਂ ਕੋਲੋਂ ਕੁਛ ਮਾਰਿਆ ਕਿ ਜਾਂ ਇਹਨਾਂ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਗੋਲੀਆਂ ਚਲਾਤੀਆਂ। ਉਹ ਘਰ ਵੀ ਨਹੀਂ ਸੀ, ਉਹ ਰਾਜੀਨਾਮੇ ਨੂੰ ਕਹਿ ਰਹੇ ਸੀ ਆਪਣੇ ਬੰਦਿਆਂ ਨੂੰ, ਬੰਦਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕਿਉਂਕਿ ਪੁਲਿਸ ਨੂੰ ਵੀ ਇਹ ਧਮਕੀਆਂ ਲਾ ਰਹੇ ਆ ਵੀ ਸਾਡੇ ਗੋਲੀ ਨਹੀਂ ਸਾਰੇ ਇਹਨੇ ਚਲਾਈ, ਨਾ ਇਹਨਾਂ ਦਾ ਗੱਡੀ ਨੰਬਰ ਕੋਈ ਆਉਣ ਡਿਆ ਵਾ, ਨਾ ਇਹ ਵਿੱਚ ਆਉਣ ਡਿਆ, ਇਹਨਾਂ ਆਪਣੇ ਕੋਲੋਂ ਗੋਲੀਆਂ ਚਲਾ ਦਿੱਤੀਆਂ ਵਾ। ਅਤੇ ਸਾਰੇ ਅੱਗੇ ਕਾਰਵਾਈ ਮਤਲਬ ਪਾਉਣ ਡੇ ਕਿ ਇਹਦੇ ਪਰਚਾ ਕਰਾਉਣਾ ਵਾ।
ਤੁਹਾਨੂੰ ਕੀ ਲੱਗਦਾ ਇਹ ਤੁਹਾਡੇ ਘਰ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ?
ਹਾਂਜੀ, ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ।
ਅੱਜ ਜਦੋਂ ਗੋਲੀ ਦਾ ਜਿਹੜੀ ਕਿ 5 ਵਜੇ ਦਾ ਜਸ਼ਨ ਦੱਸਣੇ, ਉਸ ਵੇਲੇ ਤੁਹਾਡਾ ਘਰ ਵਾਲਾ ਕਿੱਥੇ ਸੀ?
ਉਹ ਘਰ ਹੀ ਨਹੀਂ ਸੀ ਸਰ, ਉਹ ਕਿਤੇ ਗਏ ਸੀ।
ਕਿੱਥੇ ਸੀ?
ਉਹ ਮਤਲਬ ਜਿੱਦਣ ਦਾ ਝਗੜਾ ਹੋਇਆ ਨਾ, ਘਰੋਂ ਬਾਹਰ ਹੀ ਸੀ। ਇਹਨਾਂ ਆਪਣੇ ਕੋਲੋਂ ਇਸ਼ੂ ਖੜੇ ਕੀਤੇ ਆ ਅਤੇ ਸਵੇਰੇ ਮੁੜ ਕੇ 10-11 ਵਜੇ ਪੁਲਿਸ ਆਈ ਆ, ਮੇਰੀ ਬੇਟੀ ਨੂੰ ਚੱਕ ਕੇ ਲੈ ਗਈ ਆ ਅਤੇ ਮੈਨੂੰ ਲੈ ਗਈ ਆ। ਹਾਂਜੀ, ਕੈਮਰੇ ਵਿੱਚ ਕੁਛ ਨਹੀਂ ਆ ਰਿਹਾ, ਇਹ ਲੋਕੇਸ਼ਨ ਕਢਾ ਸਕਦੇ ਆ। ਹਾਂਜੀ ਹਾਂਜੀ।
ਕੀ ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਕਿ ਸਾਡਾ ਫੈਸਲਾ ਚਾਹੀਦਾ, ਮੇਰੇ ਹਸਬੈਂਡ 'ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ।
ਅੱਜ ਤੁਹਾਨੂੰ ਵੀ ਕਿਤੇ ਕਹਿੰਦੇ ਚੁੱਕਿਆ ਗਿਆ ਹੈਗਾ?
ਹਾਂਜੀ, ਚੁੱਕਿਆ। ਅੱਜ ਸਾਨੂੰ 10 ਵਜੇ ਮੇਰੀ ਬੇਟੀ ਨੂੰ ਚੱਕ ਲੈ, ਮੇਰੀ ਬੇਟੀ ਨੂੰ ਲੈ ਗਏ, ਮੈਨੂੰ ਲੈ ਗਏ।
ਕਿਹਨੂੰ ਕਿਹਨੂੰ ਚੁੱਕਿਆ?
ਹਾਂਜੀ, ਸਾਨੂੰ ਮਤਲਬ ਕਿ ਦਬਕੇ ਦੁਬਕੇ ਮਾਰੇ ਇਹਨਾਂ ਨੇ ਕਿ ਤੁਹਾਡੇ 'ਤੇ ਪਰਚਾ ਕਰ ਦੇਣਾ। ਸਰ ਸਾਡੇ 'ਤੇ ਪਰਚਾ ਬਣਦਾ ਨਹੀਂ ਆ। ਹਾਂਜੀ, ਅਤੇ ਇਹ ਜਿਹੜੀਆਂ ਗੋਲੀਆਂ ਦਾ ਮਾਮਲਾ ਜੇ, ਇਹਨਾਂ ਖੁਦ ਗੋਲੀਆਂ ਮਾਰ ਕੇ ਅਤੇ ਇਹਨਾਂ 'ਤੇ ਇਸ਼ੂ ਖੜਾ ਕਰਦੇ ਆ।
ਮਤਲਬ ਵੀ ਇਹਨਾਂ ਦੇ ਇਸ ਮੇਰੇ ਘਰ ਵਾਲੇ ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ ਵੀ। ਹਾਂਜੀ, ਇਹ ਪੁਲਿਸ ਤੇ ਦਬਾਅ ਪਾ ਰਹੇ ਆ ਕਿ ਇਹਨੂੰ ਆਪਾਂ ਅੜਾਉਣਾ ਵਾ, ਪਰਚਾ ਕਰਾਉਣਾ 307 ਦਾ। ਤੇ ਹਾਂਜੀ, ਇਹ ਕਹਿ ਰਹੇ ਕਿ ਮਤਲਬ ਵੀ ਇਹਨੂੰ ਉਡਾਉਣਾ ਵਾ।
ਪੁਲਿਸ ਦੇ ਦਬਾਅ ਪਾ ਰਹੇ?
ਦੂਜੀ ਗੱਲ ਸਰ, ਇਹ ਲੋਕੇਸ਼ਨ ਕਢਾ ਸਕਦੇ, ਕੈਮਰੇ ਦੇ ਵਿੱਚ ਆਇਆ ਨਹੀਂ, ਨਾ ਗੱਡੀ ਆਈ ਨਾ ਮੋਟਰਸਾਈਕਲ ਆਇਆ, ਇਹਨਾਂ ਖੁਦ ਗੋਲੀਆਂ ਮਾਰੀਆਂ।
ਐਸਾ ਕੀ ਇਹ ਮਾਮਲਾ ਜਿਹੜਾ ਗੋਲੀ ਚੱਲੀ ਹੈ ਲੱਗਾ ਗਾੜੀ?
ਇਹ ਸਵੇਰੇ ਰਿਪੋਰਟ ਹੋਇਆ ਜੀ, ਇਹ ਕਹਿੰਦੇ ਕੋਈ ਫਾਇਰਿੰਗ ਹੋਈ ਸ਼ਟਰ ਤੇ, ਪਰ ਅਸੀਂ ਮੌਕਾ ਵਗੈਰਾ ਚੈੱਕ ਕੀਤਾ ਤੇ ਸਾਨੂੰ ਸਾਈਨ ਮਿਲੇ, ਪਰ ਆਪਾਂ ਚੈੱਕ ਕਰ ਰਹੇ ਵੀ ਐਕਚੁਅਲ ਕਾਰਨ ਕੀ ਹੈ ਤੇ ਕਿੱਦਾਂ ਹੋਇਆ।
ਸਰ, ਕਿੰਨੀਆਂ ਗੋਲੀ ਚੱਲੀਆਂ? ਕੋਈ ਖੋਲ ਵਗੈਰਾ ਬਰਾਮਦ ਹੋਏ ਕੋਈ?
ਅਜੇ ਇੱਕ ਤੋਂ ਦੋ ਸਾਨੂੰ ਖੋਲ ਮਤਲਬ ਸ਼ੇਕ ਲੱਭੇ ਸਾਨੂੰ ਅਜੇ, ਬਾਕੀ ਆਪਾਂ ਚੈੱਕ ਕਰ ਰਹੇ।
ਤੇ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਆਪਾਂ ਤੇ ਪਰਚਾ ਦਰਜ ਕਰਤਾ ਜੀ।
ਪਹਿਲੇ ਵੀ ਕੋਈ ਝਗੜਾ ਹੋਇਆ ਸੀ, ਕੋਈ ਸੀਸੀਟੀਵੀ ਸਾਹਮਣੇ ਆਈ ਸੀ, ਮਾਰਿਆ ਸੀ ਇਹਦਾ?
ਹਾਂ, ਪਹਿਲੇ ਵੀ ਝਗੜਾ ਆ। ਹਾਂ, ਪਰ ਉਹ ਦੂਸਰੀ ਪਾਰਟੀ ਅਲੈਜ ਕਰ ਰਹੀ ਵੀ ਸ਼ਾਇਦ ਇਹਨਾਂ ਦੇ ਮਤਲਬ ਮੈਨੀਪੂਲੇਟ ਕੀਤਾ ਗਿਆ। ਅਜੇ ਆਪਾਂ ਚੈੱਕ ਕਰ ਰਹੇ ਹਾਂ ਐਕਚੁਅਲ ਕਾਜ਼ ਕੀ ਹੈ।
ਠੀਕ ਹੈ, ਅਰੈਸਟ ਵਗੈਰਾ ਪਾਈ ਗਏ ਸਰ?
ਅਰੈਸਟ ਵਗੈਰਾ ਨਹੀਂ ਅਜੇ ਹੋਈ।
ਠੀਕ।
ਕੋਈ ਗੱਡੀ ਗੁੱਡੀ ਵਗੈਰਾ ਹੋਈ ਕੋਈ ਸੀਸੀਟੀਵੀ ਦੇ?
ਚੈੱਕ ਕਰ ਰਹੇ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ।
ਠੀਕ।